ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Azad Soch. ਤੇ ਗੱਲ ਕਰਾਂਗੇ ਮਾਨ ਸਰਕਾਰ ਦੀ। ਮਾਨ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਉਪਰਾਲਾ ਕੀਤਾ, ਜਿਸ ਦਾ ਸਭ ਤੋਂ ਵੱਧ ਫਾਇਦਾ ਡੈਰੀ ਫਾਰਮ ਵਾਲਿਆਂ ਨੂੰ ਹੋਵੇਗਾ। ਦੱਸ ਦਈਏ ਕਿ ਹੁਣ ਚਾਰ ਜਿਹੜੇ ਕਿ ਗੱਡੀਆਂ ਨੂੰ ਲੈਸ ਕਰਕੇ ਰਵਾਨਾ ਕੀਤਾ ਗਿਆ ਖੇਤੀਬਾੜੀ ਮੰਤਰੀ ਦੇ ਵੱਲੋਂ। ਇਸ ਦੇ ਨਾਲ ਜਿਹੜੇ ਡੈਰੀ ਦਾ ਕੰਮ ਕਰਦੇ ਨੇ, ਉਹਨਾਂ ਦੇ ਦੁੱਧ ਦੇ ਸੈਂਪਲ ਜਿਹੜੇ ਕਿ ਉੱਥੇ ਲਏ ਜਾ ਸਕਦੇ ਨੇ ਤੇ ਨਾਲ ਦੀ ਨਾਲ ਜਿਹੜਾ ਕਿ ਰਿਜ਼ਲਟ ਦੱਸਿਆ ਜਾਵੇਗਾ ਤੇ ਫੀਡ ਦੇ ਸੈਂਪਲ ਵੀ ਜਿਹੜੇ ਕਿ ਚੈੱਕ ਕਰਵਾਏ ਜਾ ਸਕਦੇ ਨੇ। ਇਸ ਦੇ ਨਾਲ ਜਿਹੜਾ ਕਿ ਡੈਰੀ ਫਾਰਮ ਵਾਲਿਆਂ ਨੂੰ ਬੇਹੱਦ ਫਾਇਦਾ ਹੋਵੇਗਾ, ਜਿਹਦੇ ਚੱਲਦੇ ਮਾਨ ਸਰਕਾਰ ਦੇ ਵੱਲੋਂ ਨਿੱਤ ਨਵੇਂ ਤੋਂ ਨਵਾਂ ਜਿਹੜਾ ਕਿ ਕੋਈ ਨਾ ਕੋਈ ਕੰਮ ਕੀਤਾ ਜਾ ਰਿਹਾ, ਜੋ ਕਿ ਲੋਕਾਂ ਦੇ ਅਤੇ ਜਿਹੜੇ ਅਜਿਹੇ ਕੰਮ ਕਰਦੇ ਨੇ, ਜਿਵੇਂ ਕਿ ਡੈਰੀ ਫਾਰਮ ਹੋ ਗਿਆ ਜਾਂ ਹੋਰ ਤਰ੍ਹਾਂ ਦੇ ਫਾਰਮ ਖੋਲ੍ਹੇ ਹੋਏ ਨੇ, ਤਾਂ ਉਹਨਾਂ ਨੂੰ ਦੇਖਦੇ ਹੋਏ ਜਿਹੜੇ ਕਿ ਮਾਨ ਸਰਕਾਰ ਦੇ ਵੱਲੋਂ ਨਵੇਂ ਜਿਹੜੇ ਕਿ ਸਕੀਮਾਂ ਲਿਆਂਦੀਆਂ ਜਾ ਰਹੀਆਂ ਜਾਂ ਫਿਰ ਨਵੇਂ ਕੰਮ ਕੀਤੇ ਜਾ ਰਹੇ ਨੇ, ਜਿਹਦੇ ਚੱਲਦੇ ਖੇਤੀਬਾੜੀ ਮੰਤਰੀ ਦੇ ਵੱਲੋਂ ਚਾਰ ਗੱਡੀਆਂ ਨੂੰ ਜਿਹੜੇ ਕਿ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ, ਜਿਸ ਦਾ ਬੇਹੱਦ ਫਾਇਦਾ ਹੋਵੇਗਾ। ਆਓ ਦੇਖਦੇ ਹਾਂ।
ਪੰਜਾਬ ਸਰਕਾਰ ਵੱਲੋਂ, ਸਾਡੇ ਡੇਅਰੀ ਡਿਪਾਰਟਮੈਂਟ ਵੱਲੋਂ ਜਿਹੜੀਆਂ 8 ਮੋਬਾਈਲ ਵੈਨਾਂ ਤੋਰੀਆਂ ਜਾਣੀਆਂ, ਜਿਹਦੇ ਵਿੱਚੋਂ ਅੱਜ ਪਹਿਲੀ ਕਿਸ਼ਤ 4 ਹੈ।
ਰਜਿੰਦਰ,
ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਜਿਹੜੀ ਰੋਜ਼ ਦੁੱਧ ਵਿੱਚ ਮਿਲਾਵਟ ਜਾਂ ਜਿਹੜੀ ਸਾਡੀ ਕੈਟਲ ਫੀਡ ਆਉਂਦੀ ਹੈ, ਉਹਦੇ ਵਿੱਚ ਵੀ ਬਹੁਤ ਸਾਰਾ ਚੰਗਾ ਮਾੜਾ ਵੇਖਿਆ ਪਰਖਿਆ ਜਾਂਦਾ ਹੈ। ਉਹਦੇ ਲਈ ਇਹਦੇ ਵਿੱਚ ਜਿਹੜੀ ਲੈਬਾਰਟਰੀ ਹੋਊਗੀ ਗੱਡੀ 'ਚ, ਇਹ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ। ਜ਼ਿਮੀਂਦਾਰ ਭਰਾ ਚਾਹਣ, ਕੋਈ ਦੁਕਾਨਦਾਰ ਚਾਹੁੰਦਾ ਹੋਵੇ, ਉਹਨੂੰ ਜ਼ਰੂਰ ਅਸੀਂ ਲੋਕਾਂ ਦੀ ਸਹੂਲਤ ਲਈ ਕਿ ਕਿਸੇ ਗੱਲ ਵਿੱਚ ਮਿਲਾਵਟ ਨਾ ਹੋਵੇ, ਲੋਕਾਂ ਨੂੰ ਸ਼ੁੱਧ ਚੀਜ਼ ਮਿਲੇ। ਜਦੋਂ ਪੈਸੇ ਲਾ ਕੇ ਖਰੀਦਦੇ ਆ, ਚਾਹੇ ਉਹ ਪੀਣ ਲਈ ਦੁੱਧ ਖਰੀਦਦੇ ਆ, ਚਾਹੇ ਕੋਈ ਜ਼ਿਮੀਂਦਾਰ ਭਰਾ ਜਾਂ ਜਿਹੜੇ ਡੇਅਰੀ ਫਾਰਮ ਚਲਾਉਣ ਵਾਲੇ ਜਾਂ ਕੋਈ ਹੋਰ ਆਪਣੇ ਜਿਹੜੀ ਕਿਸਾਨੀ ਨਾਲ ਜੁੜੀ ਫਾਰਮਿੰਗ ਆ, ਉਹਦੇ ਵਿੱਚ ਜਿਹੜੀਆਂ ਫੀਡ ਵਗੈਰਾ ਵਰਤੀਆਂ ਜਾਂਦੀਆਂ, ਉਹਦੀ ਪਿਓਰਿਟੀ ਦਾ ਪਤਾ ਲੱਗ ਸਕਦਾ।
ਕੀ ਲੱਗਦਾ ਨਾਲੋਂ ਨਾਲ ਰਿਪੋਰਟ ਆ ਜੂਗੀ ਜੀ, ਜਿਹੜੀਆਂ ਟੈਸਟ ਮਸ਼ੀਨਾਂ ਵੀ ਵਿੱਚ ਰੱਖੀਆਂ?
ਜੀ।
ਕਹਿਣ ਦਾ ਮਤਲਬ ਕਿ ਲੋਕਾਂ ਨੂੰ ਜਿਹੜਾ ਹੁਣ ਜਾਗਰੂਕ ਵੀ ਕੀਤਾ ਜਾਏਗਾ ਜਾਂ ਕਿ ਜਿਹੜੀਆਂ ਮਿਲਾਵਟੀ ਚੀਜ਼ਾਂ ਉਹ ਨਾ ਮਿਲਣ ਹੁਣ।
ਜੀ, ਜਦੋਂ ਇਹ ਹੋਣਗੀਆਂ ਤੇ ਲੋਕ ਵਿਖਾ ਲਿਆ ਕਰਨਗੇ, ਪਤਾ ਲੱਗ ਜਾਊ ਕਰੂ ਵੀ ਕੀ ਗੱਲ ਹੈ, ਕਿਉਂ ਹੈ, ਤੋਂ ਜਾਗਰੂਕਤਾ ਕਰਿਆ ਜਾਏ।
ਠੀਕ ਹੈ।
ਅਸਲ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ ਅਸੀਂ, ਕਿਉਂਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ
ਵੇਖੋ, ਰੌਲਾ ਬਹੁਤ ਪੈ ਰਿਹਾ, ਤੁਸੀਂ ਵੀ ਜਾਣਦੇ, ਮੈਂ ਵੀ ਆ ਵੀ ਇਹਦੇ 'ਚ ਜਿਹੜੇ ਉਹ ਅਸਲੀ ਨਾਲੋਂ ਨਕਲੀ ਵਾਲੇ ਪਹਿਲਾਂ ਤਿਆਰ ਹੋ ਜਾਂਦੇ। ਉਹਦੇ ਵਾਸਤੇ ਸਾਡਾ ਉਪਰਾਲਾ ਕੋਸ਼ਿਸ਼ ਹੈਗੀ ਅਸੀਂ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਨੱਥ ਪਾਈ ਜਾ ਸਕੇ।
ਅਸਲ ਲੱਗਦਾ ਕਿ ਕੋਈ ਨਕੇਲ ਕੱਸੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਸੈਂਪਲ ਵੀ ਫੇਲ ਹੁੰਦੇ ਨੇ, ਸਿਹਤ ਵਿਭਾਗ ਵੱਲੋਂ ਵੀ ਕਾਰਵਾਈਆਂ ਵੱਡੀ ਮਾਤਰਾ ਦੇ ਵਿੱਚ ਕੀਤੀਆਂ ਜਾਂਦੀਆਂ।
ਉਹ ਜਿਹੜਾ ਵੀ ਕਸੂਰਵਾਰ ਹੋਊਗਾ, ਉਹ ਤਾਂ ਸਜ਼ਾ ਤੋਂ ਬਚ ਨਹੀਂ ਸਕੂਗਾ। ਕਈ ਵਾਰੀ ਇੱਕ ਦੂਸਰੇ ਦਾ ਵੈਸੇ ਵੀ ਆਪਾਂ ਕਹਿ ਦਿੰਦੇ ਵੀ ਉੱਥੇ ਆਹ ਕੁਛ ਹੋ ਰਿਹਾ, ਕਈ ਵਾਰੀ ਜੋ ਪੜਤਾਲ ਕਰੀ ਜਾਂਦੀ ਨਹੀਂ ਹੁੰਦਾ, ਪਰ ਜੇ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤ ਤੇ ਉਸ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਜਿਹੜੇ ਚਾਹੇ ਵਜ਼ੀਰ ਨੇ, ਚਾਹੇ ਸਾਡੇ ਅੱਡੋ ਅੱਡ ਜਿਹੜੇ ਮਹਿਕਮੇ ਆ, ਉਹਨਾਂ ਵਿੱਚ ਜਿਹੜੇ ਮੁਲਾਜ਼ਮ ਹੈ, ਅਧਿਕਾਰੀ, ਸਾਰੇ ਰਲ ਮਿਲ ਕੇ ਕਿਸੇ ਵੀ ਜਿਹੜੀ ਵੀ ਕੋਈ ਇਹੋ ਜਿਹੀ ਗੱਲ ਹੈ, ਉਹਦੇ ਵਿੱਚ ਬਰਾਬਰ ਹਿੱਸਾ ਪਾਓ।
ਤਾਂ ਦੁੱਧ ਨੂੰ ਰਤਨ ਵਜੋਂ ਦੇਖਿਆ ਜਾਂਦਾ ਸੀ, ਕਹਿੰਦੇ ਸੀ ਵੀ ਇਹਨੂੰ ਪਹਿਲਾਂ ਵੇਚਦੇ ਨਹੀਂ ਸੀ, ਪਰ ਹੁਣ ਜਿਹੜੇ ਮਿਲਾਵਟ ਕਰਦੇ ਨੇ ਉਹਨਾਂ ਨੂੰ ਕੀ ਅਪੀਲ?
ਵੇਚਣ ਦੀ ਤੇ ਨਾ ਤਾਂ ਨਹੀਂ ਆਪਾਂ, ਕਿਉਂਕਿ ਜਦੋਂ ਅਸੀਂ ਵੱਡੇ ਰੂਪ 'ਚ ਜੇ ਕੋਈ ਫਾਰਮਿੰਗ ਕਰਾਂਗੇ, 40, 50, 100, 200 ਮੱਝਾਂ ਗਾਵਾਂ ਰੱਖਾਂਗੇ ਤਾਂ ਸਾਨੂੰ ਦੁੱਧ ਵੇਚਣਾ ਹੀ ਪੈਣਾ। ਪਰ ਉਹਦੇ ਵਿੱਚ ਹਾਲਾਂਕਿ ਜਿਹੜੇ ਚੰਗੀ ਫਾਰਮਿੰਗ ਵਾਲੇ ਆ, ਉਹ ਮਿਲਾਵਟ ਨਹੀਂ ਕਰਦੇ। ਮਿਲਾਵਟ ਕਰਨ ਵਾਲੇ ਨਕਲੀ ਵਾਲੇ ਤਾਂ ਕਿਤੇ ਹੋਰ ਹੀ ਬਣਾਉਂਦੇ ਆ।
ਠੀਕ ਹੈ ਜੀ।
ਸੋ ਦੱਸ ਦਈਏ ਕਿ ਇਸ ਦਾ ਇਹ ਫਾਇਦਾ ਹੋਵੇਗਾ ਕਿ ਘਰ ਤੋਂ ਹੀ ਦੁੱਧ ਦੇ ਸੈਂਪਲ ਚੈੱਕ ਕਰਵਾਏ ਜਾ ਸਕਦੇ ਨੇ ਅਤੇ ਫੀਡ ਦੇ ਸੈਂਪਲ ਵੀ ਚੈੱਕ ਕਰਵਾਏ ਜਾ ਸਕਦੇ ਨੇ। ਇਸ ਦੇ ਨਾਲ ਲੋਕਾਂ ਦਾ ਸਮਾਂ ਵੀ ਬਚੇਗਾ ਤੇ ਇਸ ਦੇ ਨਾਲ ਲੋਕਾਂ ਨੂੰ ਪਤਾ ਲੱਗ ਜਾਵੇਗਾ ਕਿ ਆਖਰ ਕਿਤੇ ਕੋਈ ਦਿੱਕਤ ਤਾਂ ਨਹੀਂ ਜਾਂ ਫਿਰ ਕੋਈ ਕੁਆਲਿਟੀ ਦੇ ਵਿੱਚ ਦਿੱਕਤ ਤਾਂ ਨਹੀਂ। Bureau report, Azad Soch.